ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਕੱਲ ਫਿਰ ਉਹ ਦਿਨ ਆ ਗਿਆ ਕੈਨੇਡਾ ਦੇ ਲਈ ਖਾਸ, ਤੇ ਇਲੈਕਸ਼ਨ ਤੋਂ ਬਾਅਦ ਸਾਰਿਆਂ ਦੇ ਨਿਗਾਹਾਂ ਇਹੀ ਰਹਿੰਦੀਆਂ ਨੇ ਵੀ ਕਿਹਨਾਂ ਕਿਹਨਾਂ ਨੂੰ ਮੰਤਰੀ ਪਦ ਦਿੱਤੇ ਗਏ ਨੇ, ਕਿਹੜੇ ਵਾਂਝੇ ਵੀ ਹੋਏ ਨੇ, ਬਹੁਤ ਸਾਰੇ ਨਾਰਾਜ਼ ਵੀ ਹੋਏ ਹੋਣਗੇ। ਤੇ ਚਲੋ ਕੈਬਨਿਟ ਚੁਣੀ ਗਈ ਹੈ ਜੀ, ਮਾਰਕ ਕਾਰਨੀ ਉਹਨਾਂ ਵੱਲੋਂ ਨਵੀਂ ਵਜ਼ਾਰਤ ਦਾ ਐਲਾਨ। ਜੀ ਪ੍ਰਧਾਨ ਸਾਹਿਬ।
ਬਿਲਕੁਲ, ਦੇਖੋ ਕੱਲ ਮਾਰਕ ਕਾਰਨੀ ਸਾਹਿਬ ਉਹਨਾਂ ਨੇ ਖੁਦ ਤੇ ਨਾਲ ਉਹਨਾਂ ਦਾ ਜੋ ਮੰਤਰੀ ਮੰਡਲ ਹੈ, ਉਹਨਾਂ ਨੇ ਜੋ ਕੈਬਨਿਟ ਬਣਾਈ ਹੈ, ਸੋ ਉਹਨਾਂ ਵੱਲੋਂ ਸਹੁੰ ਚੁੱਕੀ ਗਈ ਹੈ ਤੇ ਵੱਖ-ਵੱਖ ਜਿਹੜੇ ਇਹ ਮਹਿਕਮੇ ਨੇ ਵੱਖ-ਵੱਖ ਮੰਤਰੀਆਂ ਨੂੰ ਦਿੱਤੇ ਗਏ ਨੇ। ਤੇ ਮਾਰਕ ਕਾਰਨੀ ਸਾਹਿਬ ਨੇ ਇੱਕ ਗੱਲ ਇਹਦੇ ਵਿੱਚ ਸਪਸ਼ਟ ਕੀਤੀ ਹੈ। ਉਹ ਕਹਿੰਦੇ ਕਿ ਸਾਡੇ ਕੋਲ ਜੋ ਮੈਂਡੇਟ ਹੈ, ਜੋ ਲੋਕਾਂ ਨੇ ਸਾਨੂੰ ਦਿੱਤਾ ਆ, ਕਹਿੰਦੇ ਕਿ ਉਹ ਐਨਫ ਹੈਗਾ ਆ। ਕਹਿੰਦੇ ਸਾਨੂੰ ਕਿਸੇ ਹੋਰ ਇਹ ਪਾਰਟੀ ਦੀ ਜਾਂ ਪਾਰਟੀ ਦੇ ਕਹਿੰਦੇ ਐਮਪੀਸ ਨੂੰ ਖਿੱਚ ਧੂਹ ਕਰਨੇ ਦੀ ਜ਼ਰੂਰਤ ਨਹੀਂ ਆ ਵੀ ਅਸੀਂ ਕਿਸੇ ਪਾਰਟੀ ਨੂੰ ਖਿੱਚ ਕੇ ਆਪਣੇ ਨਾਲ ਲਿਆਈਏ, ਕਿਸੇ ਐਮਪੀ ਨੂੰ ਇਹ ਖਿੱਚ ਧੂਹ ਕੇ ਆਪਣੇ ਨਾਲ ਰੱਖਣ ਦੀ ਕੋਸ਼ਿਸ਼ ਕਰੀਏ। ਕਹਿੰਦੇ ਵੀ ਸਾਨੂੰ ਇਸ ਤਰੀਕੇ ਨਾਲ ਕਰਨੇ ਦੀ ਕੋਈ ਜ਼ਰੂਰਤ ਨਹੀਂ ਹੈ ਵੀ ਜਿੰਨਾ ਮੈਂਡੇਟ ਸਾਨੂੰ ਚਾਹੀਦਾ ਸੀ ਕੰਮ ਕਰਨ ਵਾਸਤੇ, ਓਨਾ ਕੁ ਮੈਂਡੇਟ ਕਹਿੰਦੇ ਸਾਨੂੰ ਇਹ ਲੋਕਾਂ ਨੇ, ਆਮ ਜਿਹੜੇ ਕੈਨੇਡੀਅਨਸ ਨੇ ਕਹਿੰਦੇ ਸਾਨੂੰ ਦੇ ਦਿੱਤਾ ਆ। ਤੇ ਇਹਦੇ ਨਾਲ ਜੇਕਰ ਉਹਨਾਂ ਦੇ ਮੰਤਰੀ ਮੰਡਲ ਦੀ ਗੱਲ ਕਰੀਏ ਤੇ ਅੱਜ ਉਹ ਆਪਣੀ ਨਵੀਂ ਕੈਬਨਿਟ ਦੇ ਨਾਲ ਸਵੇਰੇ 10 ਵਜੇ ਪਾਰਲੀਮੈਂਟ ਹਿੱਲ ਦੇ ਵਿਖੇ ਇਹਨਾਂ ਦੀ ਮੀਟਿੰਗ ਹੋਵੇਗੀ। ਤਾਂ ਇਸ ਮੀਟਿੰਗ ਤੋਂ ਬਾਅਦ ਫਿਰ ਅੱਗੇ ਕੀ ਕਰਨਾ, ਕਿਸ ਢੰਗ ਦੇ ਨਾਲ ਕੰਮਾਂ ਨੂੰ ਨੇਪਰੇ ਚਾੜ੍ਹਨਾ ਆ, ਸੋ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਊਗਾ। ਸੋ ਕੈਬਨਿਟ ਦੀ ਪਹਿਲੀ ਮੀਟਿੰਗ ਅੱਜ 10 ਵਜੇ ਹੋਣੀ ਆ। ਹੁਣ ਜੇਕਰ ਕੈਬਨਿਟ ਦੀ ਗੱਲ ਕਰੀਏ ਵੀ ਕੈਬਨਿਟ ਦੇ ਵਿੱਚ ਇਹ ਕਿਸ ਢੰਗ ਨਾਲ ਇਹ ਪੋਰਟਫੋਲੀਓਜ਼ ਵੰਡੇ ਗਏ ਨੇ, ਇਹ ਜਿਵੇਂ ਅਸੀਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਇਸ ਵਾਰ ਕੀ ਹੋਵੇਗਾ ਕਿ ਇੱਕ ਤਾਂ ਕੈਬਨਿਟ ਮਿਨਿਸਟਰਾਂ ਦੀ ਚੋਣ ਹੋਵੇਗੀ ਤੇ ਨਾਲ 10 ਸੈਕਟਰੀ ਆਫ ਸਟੇਟ ਬਣਾਏ ਜਾਣਗੇ, ਜਿਨ੍ਹਾਂ ਨੂੰ ਯੂਨੀਅਨ ਮਿਨਿਸਟਰ ਦਾ ਜਿਹੜਾ ਰੁਤਬਾ ਦਿੱਤਾ ਜਾਊਗਾ। ਉਹ ਵੱਖ-ਵੱਖ ਜਿਹੜੇ ਮਿਨਿਸਟਰਸ ਨੇ ਉਹਨਾਂ ਦੇ ਨਾਲ ਰਲ ਕੇ ਕੰਮ ਕਰਨਗੇ, ਸੋ ਉਹਨਾਂ ਦੇ ਕੰਮਕਾਜ ਦੇ ਵਿੱਚ ਸਹਿਯੋਗ ਕਰਨਗੇ। ਸੋ ਇਸ ਤਰ੍ਹਾਂ ਇਹਨਾਂ ਨੇ 28 ਜਿਹੜੇ ਨੇ ਇਹ ਕੈਬਨਿਟ ਮਿਨਿਸਟਰਸ ਬਣਾਏ ਨੇ, 10 ਜਿਹੜੇ ਨੇ ਨਾਲ ਸੈਕਟਰੀ ਆਫ ਸਟੇਟਸ ਬਣਾਏ ਨੇ ਜਿਨ੍ਹਾਂ ਨੂੰ ਯੂਨੀਅਨ ਮਿਨਿਸਟਰ ਦਾ ਦਰਜਾ ਮਿਲੇਗਾ ਤੇ ਰਲ ਮਿਲ ਕੇ ਜਿਹੜੇ ਕੰਮ ਕੀਤੇ ਜਾਣਗੇ। ਸੋ ਇਹਦੇ ਵਿੱਚ ਜੇ ਅਸੀਂ ਇਹ ਪ੍ਰਮੁੱਖ ਤੌਰ ਤੇ ਦੇਖੀਏ ਤਾਂ ਅਨੀਤਾ ਆਨੰਦ ਜੋ ਕਿ ਭਾਰਤੀ ਮੂਲ ਦੇ ਨੇ ਤੇ ਪਿਛਲੀ ਵਾਰ ਅਸੀਂ ਦੇਖਿਆ ਕਿ ਅਨੀਤਾ ਆਨੰਦ ਨੇ ਵੱਖ-ਵੱਖ ਅਹੁਦਿਆਂ ਦੇ ਉੱਪਰ ਕੰਮ ਕੀਤਾ ਆ, ਤਾਂ ਇਸ ਵਾਰ ਉਹਨਾਂ ਨੂੰ ਕਾਫੀ ਅਹਿਮ ਅਹੁਦਾ ਜਿਹੜਾ ਆ ਇਹ ਵਿਦੇਸ਼ ਮੰਤਰਾਲਿਆ ਦਾ, ਜਿਹੜਾ ਕਿ ਫੋਰਨ ਜਿਹੜਾ ਅਫੇਅਰਸ ਮਿਨਿਸਟਰੀ ਹੈ, ਸੋ ਉਹਦਾ ਕੰਮਕਾਜ ਇਹ ਅਨੀਤਾ ਆਨੰਦ ਜਿਹੜੇ ਕਿ ਓਕਵਿਲ ਤੋਂ ਚੁਣੇ ਗਏ ਨੇ, ਸੋ ਉਹਨਾਂ ਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਕ੍ਰਿਸਟੀਆ ਫਰੀਲੈਂਡ ਉਹਨਾਂ ਦੀ ਗੱਲ ਕਰੀਏ, ਜਸਟਿਨ ਟਰੂਡੋ ਸਾਹਿਬ ਉਹਨਾਂ ਦੇ ਸਮੇਂ ਉਹਨਾਂ ਕੋਲ ਇਹ ਕਾਫੀ ਅਹਿਮ ਜ਼ਿੰਮੇਵਾਰੀਆਂ ਸਨ। ਇਹ ਫਾਈਨਾਂਸ ਮਿਨਿਸਟਰ ਵੀ ਸਨ, ਉਸ ਤੋਂ ਨਾਲ ਡਿਪਟੀ ਪ੍ਰਾਈਮ ਮਿਨਿਸਟਰ ਵੀ ਸਨ ਤੇ ਬਾਅਦ ਦੇ ਵਿੱਚ ਉਹਨਾਂ ਦਾ ਅਹੁਦਾ ਜਦੋਂ ਕਾਰਨੀ ਸਾਹਿਬ ਬਣੇ, ਇਹ ਟਰਾਂਸਪੋਰਟੇਸ਼ਨ ਮਿਨਿਸਟਰੀ ਦੇ ਵਿੱਚ ਬਦਲ ਦਿੱਤਾ ਗਿਆ ਸੀਗਾ। ਤਾਂ ਉਹਨਾਂ ਨੂੰ ਇਸ ਵਾਰ ਵੀ ਮਿਨਿਸਟਰ ਆਫ ਟਰਾਂਸਪੋਰਟ ਦੇ ਨਾਲ ਇੰਟਰਨਲ ਟ੍ਰੇਡ ਵਾਸਤੇ ਉਹਨਾਂ ਨੂੰ ਮਿਨਿਸਟਰ ਬਣਾਇਆ ਗਿਆ ਆ। ਤੇ ਇਹਦੇ ਨਾਲ ਜੇਕਰ ਅਸੀਂ ਡੋਮਿਨਿਕ ਲਿਬਲਾਂਕ ਸਾਹਿਬ ਦੀ ਗੱਲਬਾਤ ਕਰੀਏ, ਸੋ ਇਹਨਾਂ ਨੂੰ President of the King Privacy Council for Canada ਤੇ Minister responsible for Canada US trade, ਸੋ ਇਹ ਕਾਫੀ ਅਹਿਮ ਜ਼ਿੰਮੇਵਾਰੀ ਇਹਨਾਂ ਨੂੰ ਵੀ ਦਿੱਤੀ ਗਈ ਹੈ। ਤਾਂ ਡੇਵਿਡ ਮੈਕਗਿੰਟੀ ਦੀ ਗੱਲਬਾਤ ਕਰੀਏ, ਇਹਨਾਂ ਨੂੰ ਮਿਨਿਸਟਰ ਆਫ ਨੈਸ਼ਨਲ ਡਿਫੈਂਸ ਬਣਾਇਆ ਗਿਆ ਆ। ਇਹ ਮਜੋਰੀ ਮਿਸ਼ਲ ਨੂੰ ਗੱਲ ਕਰੀਏ, ਮਿਨਿਸਟਰ ਆਫ ਹੈਲਥ ਇਹਨਾਂ ਨੂੰ ਬਣਾਇਆ ਗਿਆ। ਤੇ ਨਾਲ ਹਾਊਸਿੰਗ ਤੇ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਕਿਉਂਕਿ ਕੈਨੇਡਾ ਦੇ ਵਿੱਚ ਇਹ ਬਹੁਤ ਹੀ ਅਹਿਮ ਮੰਤਰਾਲਿਆ ਆ, ਕਿਉਂਕਿ ਘਰਾਂ ਦੀ ਮਾਰਕੀਟ, ਘਰਾਂ ਦੀ ਸ਼ਾਰਟੇਜ, ਅਫੋਰਡੇਬਲ ਹਾਊਸਿੰਗ ਦੀ ਗੱਲ ਕਰੀਏ, ਸੋ ਇਹਦੀ ਗੱਲਬਾਤ ਚੋਣਾਂ ਦੇ ਵਿੱਚ ਖਾਸ ਤੌਰ ਤੇ ਹੁੰਦੀ ਰਹੀ ਹੈ। ਤੇ ਕਿਉਂਕਿ ਇਹ ਦੋਵੇਂ ਪ੍ਰਮੁੱਖ ਪਾਰਟੀਆਂ ਕੰਜ਼ਰਵੇਟਿਵ ਤੇ ਲਿਬਰਲ ਦੀ ਗੱਲ ਕਰੀਏ, ਸੋ ਇਹਨਾਂ ਨੇ ਇਸ ਚੀਜ਼ ਨੂੰ ਕਾਫੀ ਅਹਿਮੀਅਤ ਦਿੱਤੀ ਸੀ ਕਿ ਅਸੀਂ ਅਫੋਰਡੇਬਲ ਹਾਊਸਿੰਗ ਜਿਹੜੀ ਆ ਆਉਣ ਵਾਲੇ ਸਮੇਂ ਦੌਰਾਨ ਕੈਨੇਡੀਅਨਸ ਨੂੰ ਪ੍ਰੋਵਾਈਡ ਕਰਾਂਗੇ। ਸੋ ਇਹਦੇ ਵਿੱਚ ਗ੍ਰੇਗਰ ਰਾਬਰਟਸਨ, ਜਿਹੜੇ ਕਿ ਵੈਨਕੂਵਰ ਦੇ ਸਾਬਕਾ ਮੇਅਰ ਰਹਿ ਚੁੱਕੇ ਨੇ, ਸੋ ਇਹਨਾਂ ਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ, ਜੋ ਮਨਿੰਦਰ ਸਿੱਧੂ ਨੇ, ਇਹਨਾਂ ਨੂੰ ਮਿਨਿਸਟਰ ਆਫ ਇੰਟਰਨੈਸ਼ਨਲ ਟ੍ਰੇਡ ਬਣਾਇਆ ਗਿਆ। ਸੋ ਇਹ ਵੀ ਆਪਣੇ ਆਪ ਦੇ ਵਿੱਚ ਇਹ ਕਾਫੀ ਜਿਹੜੀ ਆ ਅਹਿਮ ਜ਼ਿੰਮੇਵਾਰੀ ਹੈ। ਤਾਂ ਇਹਦੇ ਨਾਲ ਜੇਕਰ ਅਸੀਂ ਗੱਲ ਕਰੀਏ ਰੂਬੀ ਸਹੋਤਾ, ਕਿਉਂਕਿ ਇਹ ਕਾਫੀ ਤਜਰਬਾ ਆ ਉਹਨਾਂ ਦੇ ਕੋਲ ਤੇ ਉਹ ਇਹ ਲਗਾਤਾਰ ਇਹ ਬਰੈਂਪਟਨ ਤੋਂ ਜਿੱਤਦੇ ਵੀ ਆ ਰਹੇ ਨੇ, ਤਾਂ ਇਹਦੇ ਵਿੱਚ ਇਹਨਾਂ ਨੂੰ ਵੀ ਇਹ ਜੋ ਇਹ ਕ੍ਰਾਈਮ ਹੈ, ਸੋ ਕਿਸ ਢੰਗ ਦੇ ਨਾਲ ਇਹ ਕ੍ਰਾਈਮ ਨੂੰ ਕੰਬੈਟ ਕੀਤਾ ਜਾ ਸਕਦਾ, ਸੋ ਇਹ ਜ਼ਿੰਮੇਵਾਰੀ ਇਹਨਾਂ ਨੂੰ as a Secretary of State ਦਿੱਤੀ ਗਈ ਹੈ ਕਿ ਇਹ ਜਸਟਿਸ ਮਿਨਿਸਟਰੀ ਦੇ ਨਾਲ ਰਲ ਕੇ ਇਹ ਜਾਂ ਹੋਰ ਮਿਨਿਸਟਰੀ ਦੇ ਨਾਲ ਰਲ ਕੇ ਇਹ ਕ੍ਰਾਈਮ ਨੂੰ ਕਿਸ ਢੰਗ ਨਾਲ ਕੰਬੈਟ ਕੀਤਾ ਜਾ ਸਕਦਾ, ਸੋ ਇਹਦਾ ਕੰਮਕਾਜ ਸੰਭਾਲਣਗੇ। ਮਿਨਿਸਟਰ ਆਫ ਫਾਈਨਾਂਸ, ਜਿਹੜੀ ਕਿ ਬਹੁਤ ਅਹਿਮ ਜ਼ਿੰਮੇਵਾਰੀ ਹੈ, ਇਹ ਫਰੈਂਸ਼ਵਾ ਫਿਲਿਪ ਸ਼ੈਂਪੇਨ ਸਾਹਿਬ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਮਿਨਿਸਟਰ ਆਫ ਫਾਈਨਾਂਸ ਤੇ ਨੈਸ਼ਨਲ ਰੈਵਨਿਊ। ਤੇ ਇਹ ਜ਼ਿੰਮੇਵਾਰੀ ਵੀ ਕੈਨੇਡਾ ਦੇ ਵਿੱਚ ਜਾਂ ਅਸੀਂ ਦੂਜੀਆਂ ਡੈਮੋਕ੍ਰੇਸੀਆਂ ਦੇ ਵਿੱਚ ਵੀ ਦੇਖਦੇ ਹਾਂ, ਸੋ ਕਾਫੀ ਇਹ ਅਹਿਮ ਜ਼ਿੰਮੇਵਾਰੀ ਹੁੰਦੀ ਹੈ। ਸੋ ਇਹ ਜ਼ਿੰਮੇਵਾਰੀ ਵੀ ਜਿਹੜੀ ਹੈ ਇਹਨਾਂ ਨੂੰ ਦਿੱਤੀ ਗਈ ਹੈ। ਸੋ ਇਹਦੇ ਵਿੱਚ ਭੁਪਿੰਦਰ ਜੀ, ਜੇਕਰ ਅਸੀਂ ਆਪਣੇ ਪੰਜਾਬੀ ਭਾਈਚਾਰੇ ਦੀ ਗੱਲਬਾਤ ਕਰੀਏ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਜਿਹੜੀ ਇੱਕ ਅਹਿਮ ਮਿਨਿਸਟਰੀ ਹੁੰਦੀ ਹੈ, ਉਹ ਹੁੰਦੀ ਹੈ Ministry of Immigration. So immigration minister ਕੌਣ ਹੈ? So Minister of Immigration, Refugees and Citizenship ਦੀ ਗੱਲਬਾਤ ਕਰੀਏ, ਸੋ ਇਹਦੇ ਵਿੱਚ LenaMetlegeDiab ਜਿਹੜੇ ਨੇ, ਸੋ ਇਹਨਾਂ ਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ। ਤੇ ਇਹਦੇ ਨਾਲ ਇਹ ਜੇਕਰ ਅਸੀਂ ਸ਼ਾਨ ਫਰੇਜ਼ਰ ਉਹਨਾਂ ਦੀ ਗੱਲਬਾਤ ਕਰੀਏ ਤਾਂ ਉਹਨਾਂ ਨੂੰ ਜਸਟਿਸ ਮਿਨਿਸਟਰੀ ਦਿੱਤੀ ਗਈ ਹੈ। ਸੋ ਇਹ ਪਹਿਲਾਂ ਸਾਨੂੰ ਪਤਾ ਇਮੀਗ੍ਰੇਸ਼ਨ ਮਿਨਿਸਟਰ ਵੀ ਰਹਿ ਚੁੱਕੇ ਨੇ, ਨਾਲ ਇਹ ਹਾਊਸਿੰਗ ਮਿਨਿਸਟਰ ਵੀ ਰਹਿ ਚੁੱਕੇ ਨੇ। ਸੋ ਇਹ ਜ਼ਿੰਮੇਵਾਰੀ ਜਿਹੜੀ ਇਹਨਾਂ ਨੂੰ ਦਿੱਤੀ ਗਈ ਹੈ। ਤੇ ਨਾਲ ਸ਼ਫਕਤ ਅਲੀ ਸਾਹਿਬ ਉਹਨਾਂ ਦੀ ਗੱਲਬਾਤ ਕਰੀਏ, ਕਿਉਂਕਿ ਇਹ ਵੀ ਬਰੈਂਪਟਨ ਤੋਂ ਚੋਣ ਜਿੱਤੇ ਨੇ। ਸੋ ਇਹਨਾਂ ਦੇ ਕੋਲ ਵੀ ਜਿਹੜੀ ਆ ਇਹ ਆਪਣੀ ਟ੍ਰੇਜ਼ਰੀ ਜਿਹੜਾ ਡਿਪਾਰਟਮੈਂਟ ਹੈ, ਸੋ ਇਹਦੇ ਵਾਸਤੇ ਇਹਨਾਂ ਨੂੰ ਜਿਹੜਾ ਆ ਇਹ ਅਹੁਦਾ ਦਿੱਤਾ ਗਿਆ। ਰਣਦੀਪ ਸਿੰਘ ਸਰਾਏ ਜਿਹੜੇ ਨੇ, ਅੰਤਰਰਾਸ਼ਟਰੀ ਵਿਕਾਸ ਜਿਹੜਾ ਆ ਉਹਦੇ ਵਿੱਚ ਇਹ ਜੂਨੀਅਰ ਮਿਨਿਸਟਰ ਦੇ ਤੌਰ ਤੇ, ਸੈਕਟਰੀ ਆਫ ਸਟੇਟ ਦੇ ਤੌਰ ਤੇ ਇਹ ਕੰਮ ਕਰਨਗੇ। ਤੇ ਇਹ ਕੁਛ ਜਿਹੜੀਆਂ ਮਿਨਿਸਟਰੀਆਂ ਨੇ ਜਾਂ ਕੁਛ ਸੈਕਟਰੀ ਆਫ ਸਟੇਟ ਦੇ ਅਹੁਦੇ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਭਾਈਚਾਰੇ ਦੀ ਵੀ ਸ਼ਮੂਲੀਅਤ ਰਹੀ ਹੈ। ਸੋ ਓਵਰਆਲ ਇਹ 28 ਮਿਨਿਸਟਰ ਨੇ ਜਿਹੜੇ ਕੈਬਨਿਟ ਵਾਲੇ ਨੇ, 10 ਇਹਨਾਂ ਦੇ ਨਾਲ ਸੈਕਟਰੀ ਆਫ ਸਟੇਟ ਨੇ। ਸੋ ਇਹ ਰਲ ਮਿਲ ਕੇ ਕੰਮ ਕਰਨਗੇ। ਸੋ ਦੇਖਦੇ ਹਾਂ ਕਿਸ ਢੰਗ ਦੇ ਨਾਲ ਇਹ ਵੱਖ-ਵੱਖ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਨੇ। ਸੋ ਅੱਜ 10 ਵਜੇ ਸਵੇਰੇ ਜਿਹੜੀ ਆ ਇਹਨਾਂ ਦੀ ਕੈਬਨਿਟ ਦੀ ਪਹਿਲੀ ਮੀਟਿੰਗ ਹੋਣੀ ਹੈ। ਸੋ ਦੇਖਦੇ ਹਾਂ ਕਿਸ ਤਰੀਕੇ ਦੀ ਗੱਲਬਾਤ ਹੁੰਦੀ ਹੈ, ਕਿਹੋ ਜਿਹਾ ਕੋਈ ਫੈਸਲਾ ਅਗਰ ਇਹ ਦਿੰਦੇ ਨੇ। ਤਾਂ ਬਰੈਂਪਟਨ ਵਾਸਤੇ ਚੰਗੀ ਗੱਲ ਇਹ ਆ ਕਿ ਬਰੈਂਪਟਨ ਤੋਂ ਜਿਵੇਂ ਮਨਿੰਦਰ ਸਿੱਧੂ ਹੁਣ ਸਾਹਿਬ ਉਹਨਾਂ ਦੀ ਗੱਲਬਾਤ ਕੀਤੀ ਹੈ, ਇਹ ਮਿਨਿਸਟਰ ਬਣੇ ਨੇ, ਇਹ ਰੂਬੀ ਸਹੋਤਾ, ਸ਼ਫਕਤ ਅਲੀ ਸਾਹਿਬ ਨੇ, ਸੋ ਇਹਨਾਂ ਨੂੰ ਸੈਕਟਰੀ ਆਫ ਸਟੇਟ ਦੇ ਅਹੁਦੇ ਦਿੱਤੇ ਗਏ। ਤਿੰਨ ਜਾਣੀ ਅਹਿਮ ਜ਼ਿੰਮੇਵਾਰੀਆਂ ਇਹ ਬਰੈਂਪਟਨ ਨੂੰ ਮਿਲੀਆਂ ਨੇ। ਖਾਸ ਤੌਰ ਤੇ ਰੂਬੀ ਸਹੋਤਾ ਉਹਨਾਂ ਦੀ ਗੱਲਬਾਤ ਕਰੀਏ, ਸੋ ਬਹੁਤ ਅਹਿਮ ਜ਼ਿੰਮੇਵਾਰੀ ਉਹਨਾਂ ਦੇ ਕੋਲ ਹੈ। ਬਰੈਂਪਟਨ ਦੇ ਨਾਲ ਜੁੜਿਆ ਹੋਇਆ ਮਸਲੇ ਵੀ ਨੇ ਇਹ। ਸੋ ਦੇਖਦੇ ਹਾਂ ਕਿ ਕਿਸ ਢੰਗ ਨਾਲ ਉਹ ਆਪਣੀ ਇਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਨੇ।
ਜੀ ਪ੍ਰਧਾਨ ਸਾਹਿਬ, ਇੰਟਰਨੈਸ਼ਨਲ ਵਪਾਰ ਨੂੰ ਲੈ ਕੇ ਟ੍ਰੇਜ਼ਰੀ ਬੋਰਡ ਨੂੰ ਜਿੱਥੇ ਸਾਈਨ ਕਰਨੇ ਆ ਜੀ ਚੈੱਕ ਤੇ ਉਹ ਤੋਂ ਬਾਅਦ ਜਿਹੜਾ ਰੌਲਾ ਰੱਪਾ ਖਾਸ ਕਰਕੇ ਆਪਾਂ ਨੂੰ ਪਤਾ ਹੀ ਹੈ, ਕੰਜ਼ਰਵੇਟਿਵ ਪਾਰਟੀ ਦੀ ਵੱਡੀ ਰੈਲੀ ਇੱਥੇ ਹੋਈ ਸੀ, ਬਰੈਂਪਟਨ ਨੂੰ ਕ੍ਰਾਈਮ ਦਾ ਨਾਂ ਦੇ ਕੇ ਹੀ ਹੋਈ ਸੀਗੀ। ਚਲੋ ਇਹ ਚੋਂ ਵੀ ਮੁਨਕਰ ਨਹੀਂ ਹੁੰਦੇ, ਕ੍ਰਾਈਮ ਹੈਗਾ ਤਾਂ ਹੈਗਾ, ਬਾਕੀ ਸ਼ਹਿਰਾਂ 'ਚ ਵੀ ਹੈ, ਤੇ ਇੱਥੇ ਉਹਨਾਂ ਨੇ ਕਿਹਾ ਸੀ। ਸੋ ਉਹ ਅਹੁਦਾ ਵੀ ਉਹਨੂੰ ਰੋਕਥਾਮ ਦੇ ਲਈ ਕਿੱਦਾਂ ਕੀ ਨਵੇਂ ਲਾਜ਼ ਦੇ ਲਈ ਵੀ ਅਮੈਂਡਮੈਂਟਸ ਕਰਨਗੇ ਉਹ, ਤੇ ਉਹ ਅਹੁਦਾ ਵੀ ਆਪਣੀ ਬਰੈਂਪਟਨ ਵਾਲਿਆਂ ਨੂੰ ਇਹ ਇੱਥੋਂ ਮਿਲਿਆ ਜੀ, ਤੇ ਵਧਾਈ ਦੇ ਪਾਤਰ ਨੇ। ਸੋ ਜਿੱਥੇ ਇਹ ਅਹੁਦੇਦਾਰੀ ਦਿੱਤੀਆਂ ਗਈਆਂ, ਕੈਬਨਿਟ ਚੁਣੀ ਗਈ, ਨਾਲ ਹੀ ਤੇ ਆਪਾਂ ਨੂੰ ਪਤਾ ਚਾਹੇ ਉਹ ਚੋਣ ਜਿੱਤੇ ਨਹੀਂ ਹੈਗੇ, ਪਰ ਫੇਰ ਵੀ ਕੰਜ਼ਰਵੇਟਿਵ ਪਾਰਟੀ ਦਾ ਖਾਸ ਚਿਹਰਾ ਨੇ ਪੀਅਰ ਪੋਲੀਵਰ ਹੋਣੀ, ਉਹ ਵੀ ਪਹੁੰਚੇ, ਕਹਿੰਦੇ ਜੀ ਕੁਛ ਨਾ ਕੁਛ ਕਹਿਣ ਵਾਸਤੇ। ਸੋ ਜਿਹੜੀ ਚੋਣ ਹੋਈ ਆ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਚੋਣ ਨੂੰ ਲੈ ਕੇ ਜੀ।
ਦੇਖੋ, ਜੇ ਆਪਾਂ ਪੀਅਰ ਪੋਲੀਵਰ ਸਾਹਿਬ ਦੀ ਗੱਲ ਕਰੀਏ, ਕਿਉਂਕਿ ਉਹ ਇਸ ਸਮੇਂ ਐਮਪੀ ਨਹੀਂ ਆ, ਸੰਸਦ ਦੇ ਮੈਂਬਰ ਨਹੀਂ ਆ, ਪਰ ਉਹ ਜੋ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਸੋ ਉਹਨਾਂ ਵਾਸਤੇ ਪਹਿਲੀ ਗੱਲ ਤਾਂ ਇਹ ਆ ਕਿ ਕਾਰਨੀ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ ਸੀ ਜਿੱਤਣ ਤੋਂ ਬਾਅਦ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਾਰਨੀ ਸਾਹਿਬ ਨੂੰ ਮੁਬਾਰਕਬਾਦ ਦਿੱਤੀ ਸੀ ਜਿੱਤਣ ਦੀ ਤੇ ਕਾਰਨੀ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਆਖੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਬਾਈ ਇਲੈਕਸ਼ਨ ਕਰਵਾਈ ਜਾਵੇ ਤੇ ਤੁਸੀਂ ਦੁਬਾਰਾ ਪਾਰਲੀਮੈਂਟ ਦੇ ਵਿੱਚ ਪਹੁੰਚੋ ਤੇ ਜੋ ਮੁੱਦੇ ਨੇ ਪਾਰਲੀਮੈਂਟ ਦੇ ਉਹ ਜਾ ਕੇ ਚੁੱਕੋ, ਜੋ ਵਿਰੋਧੀ ਧਿਰ ਦਾ ਕੰਮ ਹੁੰਦਾ ਜਾ ਕੇ ਕਰੋ। ਪਰ ਇੱਥੇ ਕਾਰਨੀ ਸਾਹਿਬ ਨੇ ਇਹ ਗੱਲ ਕਲੀਅਰ ਕੀਤੀ ਹੈ, ਕਹਿੰਦੇ ਕਿਉਂਕਿ ਉਹ ਇਸ ਸਮੇਂ ਪਾਰਲੀਮੈਂਟ ਦੇ ਮੈਂਬਰ ਨਹੀਂ ਆ, ਐਂਡਰਿਊ ਸ਼ੀਅਰ ਸਾਹਿਬ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਪਾਰਲੀਮੈਂਟ ਦੇ ਵਿੱਚ। ਕਹਿੰਦੇ ਫਿਰ ਜੋ ਵੀ ਗੱਲਬਾਤ ਹੋਵੇਗੀ ਜਾਂ ਜੋ ਡਿਸਕਸ਼ਨ ਮੁੱਦਿਆਂ ਤੇ ਹੋਇਆ ਕਰੇਗੀ, ਉਹ ਕਹਿੰਦੇ ਵੀ ਜਦੋਂ ਤੱਕ ਇਹ ਪੀਅਰ ਪੋਲੀਅਵ ਹੁਣੀ ਪਾਰਲੀਮੈਂਟ 'ਚ ਰਿਟਰਨ ਨਹੀਂ ਕਰਦੇ, ਸੋ ਉਨੀ ਦੇਰ ਤੱਕ ਕਹਿੰਦੇ ਵੀ ਐਂਡਰਿਊ ਸ਼ੀਅਰ ਸਾਹਿਬ ਦੇ ਨਾਲ ਹੀ ਕੀਤੀ ਜਾਊਗੀ। ਸੋ ਉਹਨਾਂ ਨੂੰ ਹੀ ਵੱਖ-ਵੱਖ ਮੁੱਦਿਆਂ ਦੇ ਉੱਪਰ ਜਿਹੜੀ ਬਰੀਫ ਜਾਣਕਾਰੀ ਹੁੰਦੀ ਹੈ, ਉਹ ਦਿੱਤੀ ਜਾਊਗੀ। ਸੋ ਇਹਦੇ ਨਾਲ ਪੀਅਰ ਪੋਲੀਅਵ ਉਹਨਾਂ ਦੀ ਗੱਲਬਾਤ ਕਰੀਏ ਤੇ ਉਹਨਾਂ ਨੇ ਜਿਸ ਢੰਗ ਨਾਲ ਮਿਨਿਸਟਰ ਦੀ ਚੋਣ ਹੋਈ ਹੈ, ਜਿਸ ਢੰਗ ਨਾਲ ਇਹ ਮਿਨਿਸਟਰ ਬਣਾਏ ਗਏ ਨੇ, ਸੋ ਉਹਨਾਂ ਨੇ ਆਪਣੀ ਨਾ ਖੁਸ਼ੀ ਜ਼ਾਹਿਰ ਕੀਤੀ ਹੈ। ਉਹ ਕਹਿੰਦੇ ਵੀ ਮਿਨਿਸਟਰਾਂ ਦੀ ਚੋਣ ਦੇ ਉੱਪਰ ਜਾਂ ਜਿਸ ਢੰਗ ਨਾਲ ਕੈਬਨਿਟ ਬਣਾਈ ਗਈ ਹੈ, ਕਹਿੰਦੇ ਵੀ ਮੈਂ ਖੁਸ਼ ਨਹੀਂ ਹਾਂ। ਤਾਂ ਉਹਨਾਂ ਨੇ ਕਾਫੀ ਇਹਦੀ ਵਿੱਚੋਂ ਨੁਕਸ ਵੀ ਕੱਢੇ ਨੇ। ਸੋ ਪਹਿਲਾ ਨੁਕਸ ਜੋ ਉਹਨਾਂ ਨੇ ਇਹਦੇ ਵਿੱਚੋਂ ਕੱਢਿਆ ਆ, ਉਹ ਕਹਿੰਦੇ ਕਿ ਦੇਖੋ, ਕਹਿੰਦੇ ਕਿ ਜਸਟਿਨ ਟਰੂਡੋ ਸਾਹਿਬ ਨੂੰ ਲਾਹ ਦਿੱਤਾ ਤੇ ਨਵੇਂ ਮਿਨਿਸਟਰ ਜਿਹੜੇ ਨੇ ਬਣਾਉਣ ਦੀ ਗੱਲ ਕੀਤੀ, ਨਵੀਂ ਜਿਹੜੇ ਆ ਲੋਕਾਂ ਨੂੰ ਲਿਆਉਣ ਦੀ ਗੱਲ ਕੀਤੀ। ਈਵਨ ਜੇ ਅਸੀਂ ਇਸ ਨਵੀਂ ਮਿਨਿਸਟਰੀ ਦੀ ਗੱਲ ਕਰੀਏ, ਇਹਦੇ ਵਿੱਚ 24 ਜਾਣੇ ਬਿਲਕੁਲ ਫਰੈਸ਼ ਫੇਸ ਨੇ। ਸੋ ਇਹਦੇ ਵਿੱਚ ਅਸੀਂ ਦੇਖਿਆ ਕਿ 28 ਜਾਣੇ ਇਹ ਕੈਬਨਿਟ ਮਿਨਿਸਟਰ ਨੇ, 10 ਸੈਕਟਰੀ ਆਫ ਸਟੇਟ ਨੇ, ਉਹਨਾਂ ਦੇ ਵਿੱਚ 24 ਬਿਲਕੁਲ ਨਵੇਂ ਆ ਤੇ ਬਾਕੀ ਜਿਹੜੇ ਨੇ ਫੇਸ ਜਿਹੜੇ ਨੇ ਉਹ ਜਿਹੜੇ ਪਹਿਲਾਂ ਜਸਟਿਨ ਟਰੂਡੋ ਸਾਹਿਬ ਦੇ ਸਮੇਂ ਦੇ ਸੀ ਉਹ ਨੇ। ਪਰ ਇਹਦੇ ਬਾਵਜੂਦ ਵੀ ਪੀਅਰ ਸਾਹਿਬ ਕਹਿੰਦੇ ਵੀ ਉਹੀ ਮਿਨਿਸਟਰ ਸਾਰੇ ਰੱਖ ਲਏ ਨੇ। ਕਹਿੰਦੇ ਵੀ ਅਗਰ ਪਹਿਲਾਂ ਉਹਨਾਂ ਨੇ ਕੰਮ ਚੱਜ ਨਾਲ ਨਹੀਂ ਕੀਤੇ ਤਾਂ ਕਹਿੰਦੇ ਫਿਰ ਹੁਣ ਵੀ ਉਹ ਢੰਗ ਨਾਲ ਕਿੱਦਾਂ ਕਰਨਗੇ। ਇਹ ਸ਼ਾਨ ਫਰੇਜ਼ਰ ਸਾਹਿਬ ਦੀ ਵੀ ਗੱਲ ਹੋਈ ਹੈ, ਕਹਿੰਦੇ ਕਿ ਉਹਨਾਂ ਕੋਲ ਤਾਂ ਪਹਿਲਾਂ ਇਮੀਗ੍ਰੇਸ਼ਨ ਮਿਨਿਸਟਰੀ ਸੀ, ਉਹਨਾਂ ਨੇ ਇਮੀਗ੍ਰੇਸ਼ਨ 'ਚ ਐਡਾ ਵੱਡਾ ਮੈਸ ਪਾਤਾ। ਫਿਰ ਹਾਊਸਿੰਗ ਮਿਨਿਸਟਰ ਕਹਿੰਦੇ ਬਣਾ ਦਿੱਤਾ ਗਿਆ, ਹਾਊਸਿੰਗ ਦੀ ਕਹਿੰਦੇ ਐਡੀ ਵੱਡੀ ਸਮੱਸਿਆ ਕੈਨੇਡਾ ਦੇ ਵਿੱਚ ਖੜੀ ਹੋ ਗਈ, ਲੋਕਾਂ ਕੋਲ ਘਰ ਨਹੀਂ ਅਫੋਰਡ ਹੋ ਰਹੇ, ਕਹਿੰਦੇ ਵੀ ਉਹ ਬਹੁਤ ਤਕੜਾ ਮੈਸ ਪਾਇਆ। ਤੇ ਹੁਣ ਕਹਿੰਦੇ ਵੀ ਜਿਹੜਾ ਸਭ ਤੋਂ ਅਹਿਮ ਜ਼ਿੰਮੇਵਾਰੀ ਕ੍ਰਾਈਮ ਨੂੰ ਰੋਕਣ ਦੀ ਸੀ, ਕਾਨੂੰਨ ਬਦਲਣ ਦੀ ਸੀ, ਉਹਨਾਂ ਨੂੰ ਜਸਟਿਸ ਮਿਨਿਸਟਰ ਬਣਾਤਾ। ਕਹਿੰਦੇ ਹੁਣ ਉਹਦੇ ਵਿੱਚ ਵੀ ਕਹਿੰਦੇ ਫਿਰ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਮੈਸ ਪਾਉਣਗੇ। ਸੋ ਇਸ ਤਰੀਕੇ ਦੀਆਂ ਵੀ ਗੱਲਾਂ ਹੋਈਆਂ। ਤੇ ਨਾਲ ਉਹਨਾਂ ਨੇ ਜੋ ਇਹ ਗ੍ਰੇਗਰ ਰਾਬਰਟਸਨ ਨੇ, ਜਿਹੜੇ ਵੈਨਕੂਵਰ ਦੇ ਮੇਅਰ ਰਹਿ ਚੁੱਕੇ ਨੇ, ਕਹਿੰਦੇ ਵੀ ਇਹਨਾਂ ਨੂੰ ਤਾਂ ਬਹੁਤ ਇਹ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ, ਇਹਨਾਂ ਨੂੰ ਹਾਊਸਿੰਗ ਤੇ ਇਨਫਰਾਸਟ੍ਰਕਚਰ ਦਾ ਮਿਨਿਸਟਰ ਬਣਾ ਦਿੱਤਾ ਗਿਆ। ਉਹ ਕਹਿੰਦੇ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਵੈਨਕੂਵਰ ਦੇ ਵਿੱਚ ਘਰਾਂ ਦੀ ਮਾਰਕੀਟ ਦਾ ਸਭ ਤੋਂ ਕਹਿੰਦੇ ਬੁਰਾ ਹਾਲ ਹੈ। ਉਹ ਕਹਿੰਦੇ ਕਿ ਸਭ ਤੋਂ ਮਹਿੰਗੇ ਘਰ ਤਾਂ ਵੈਨਕੂਵਰ 'ਚ ਮਿਲਦੇ ਨੇ। ਕਹਿੰਦੇ ਇਹ ਉੱਥੇ ਮੇਅਰ ਰਹੇ, ਇਹਨਾਂ ਦੀਆਂ ਨੀਤੀਆਂ ਇਹੋ ਜਿਹੀਆਂ ਸੀਆਂ ਕਿ ਵੈਨਕੂਵਰ ਕੈਨੇਡਾ ਦਾ ਸਭ ਤੋਂ ਹੌਟ ਮਾਰਕੀਟ ਬਣ ਗਏ, ਲੋਕਾਂ ਕੋਲ ਘਰ ਨਹੀਂ ਅਫੋਰਡ ਹੋ ਰਹੇ। ਤਾਂ ਜਿਹੜੇ ਬੰਦੇ ਨੇ ਕਹਿੰਦੇ ਵੈਨਕੂਵਰ ਦਾ ਹਾਲ ਕੀਤਾ, ਉਹਨੂੰ ਕੈਨੇਡਾ ਦਾ ਤੁਸੀਂ ਹਾਊਸਿੰਗ ਮਿਨਿਸਟਰ ਬਣਾਤਾ, ਤੇ ਉਹ ਕੱਲ੍ਹ ਨੂੰ ਕੈਨੇਡਾ ਦਾ ਕਹਿੰਦੇ ਕਿਹੋ ਜਿਹਾ ਹਾਲ ਕਰੂਗਾ। ਤਾਂ ਇਹ ਕੁਛ ਗੱਲਾਂ, ਕੁਛ ਨੁਕਤੇ ਉਹਨਾਂ ਨੇ ਲੱਭੇ ਨੇ, ਜਿਵੇਂ ਪੁਰਾਣੇ ਫੇਸ ਲੈ ਲੈ ਦੁਬਾਰਾ ਇਹ ਗ੍ਰੇਗ ਰਾਬਰਟਸਨ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਹਾਊਸਿੰਗ ਮਿਨਿਸਟਰ ਬਣਨ ਤੇ ਇਹਨਾਂ ਨੇ ਸਵਾਲ ਚੁੱਕੇ ਨੇ।
ਜੀ।
ਤਾਂ ਉਹ ਕਹਿੰਦੇ ਕਿ ਮੈਨੂੰ ਕੋਈ ਯਕੀਨ ਨਹੀਂ ਆ ਵੀ ਇਹ ਨਵੀਂ ਕੈਬਨਿਟ ਜਿਹੜੀ ਆ ਕੋਈ ਚੱਜ ਨਾਲ ਕੰਮ ਕਰ ਸਕੇਗੀ। ਕਹਿੰਦੇ ਉਹੀ ਪੁਰਾਣੇ ਬੰਦੇ ਨੇ, ਉਹਨਾਂ ਚਿਹਰਿਆਂ ਨੂੰ ਹੀ ਕਹਿੰਦੇ ਅੱਗੇ ਲਿਆ ਦਿੱਤਾ ਗਿਆ ਤੇ ਜਿਹੜੇ ਜ਼ਿੰਮੇਵਾਰੀਆਂ ਅਹਿਮ ਸੀਗੀਆਂ ਉੱਥੇ ਗਲਤ ਬੰਦਿਆਂ ਨੂੰ ਲਾ ਦਿੱਤਾ ਗਿਆ। ਇਹ ਗੱਲ ਪੀਅਰ ਪੋਲੀਅਵ ਸਾਹਿਬ ਨੇ ਨਵੀਂ ਪਾਰਲੀਮੈਂਟ ਦੀ ਜਿਹੜੀ ਆ ਕੈਬਨਿਟ ਹੈ ਇਹਦੀ ਚੋਣ ਦੇ ਉੱਪਰ ਖੜੀ ਕੀਤੀ ਹੈ।
ਸੋ ਪੁਰਾਣੇ ਮਿਨਿਸਟਰ ਵੀ ਰਹੇ ਹੈ ਔਰ ਪਿਛਲੀ ਵਜ਼ਾਰਤ ਦੇ ਵਿੱਚ ਵੀ ਮੈਲਨੀ ਜੋਲੀ ਹੋਣੀ ਇਕਨੋਮਿਕ ਡਿਵੈਲਪਮੈਂਟ ਦੇ ਨਾਲ ਜੁੜੇ ਰਹੇ ਨੇ ਮਿਨਿਸਟਰੀ ਨਾਲ, ਤੇ ਉਹ ਕਹਿੰਦੇ ਵੀ ਉਹਨਾਂ ਦਾ ਅਹੁਦਾ ਬਦਲਿਆ ਪਰ ਕਹਿੰਦੇ ਮੈਂ ਖੁਸ਼ ਹਾਂ। ਜੀ ਪ੍ਰਧਾਨ ਸਾਹਿਬ।
ਦੇਖੋ, ਮੈਲਨਾ ਜੋਲੀ ਦੀ ਗੱਲ ਕਰੀਏ ਤੇ ਇਹ ਤਕਰੀਬਨ 3.5 ਸਾਲ ਦੇ ਕਰੀਬ ਇਹਨਾਂ ਨੂੰ ਹੋ ਗਏ ਨੇ। ਇਹਨਾਂ ਨੇ ਕੰਮ ਕੀਤਾ ਆਪਣਾ ਇਹ ਫੋਰਨ ਅਫੇਅਰ ਮਿਨਿਸਟਰੀ, ਵਿਦੇਸ਼ ਮੰਤਰਾਲਿਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਇਹਨਾਂ ਦਾ ਕੰਮਕਾਜ ਕਾਫੀ ਵਧੀਆ ਰਿਹਾ। ਇਹ ਬੜੇ ਵਧੀਆ ਢੰਗ ਨਾਲ ਇਹ ਮੁੱਦੇ ਚੱਕਦੇ ਰਹੇ ਨੇ, ਕਿਉਂਕਿ ਇਸ ਸਮੇਂ ਆਪਾਂ ਦੇਖੀਏ ਕਿ ਕੈਨੇਡਾ ਕੋਸ਼ਿਸ਼ਾਂ ਕਰ ਰਿਹਾ ਕਿ ਅਸੀਂ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਨਾਲ ਚੰਗੇ ਤਾਲੁਕਾਤ ਬਣਾਈਏ, ਨਵੇਂ ਆਪਣੇ ਪਾਰਟਨਰਸ ਲੱਭੀਏ, ਯੂਰਪ ਦੇ ਵਿੱਚ ਚੰਗੇ ਤਾਲੁਕਾਤ ਬਣਾਏ ਜਾਣ, ਸਾਊਥ ਏਸ਼ੀਆ ਦੇ ਵਿੱਚ ਚੰਗੇ ਤਾਲੁਕਾਤ ਬਣਾਏ ਜਾਣ, ਤਾਂ ਵਿਦੇਸ਼ ਮੰਤਰਾਲਿਆ ਦੀ ਇਹ ਜ਼ਿੰਮੇਵਾਰੀ ਬੜੀ ਅਹਿਮ ਹੁੰਦੀ ਹੈ। ਸੋ ਇੱਥੇ ਇਹ ਬੜੇ ਸਵਾਲ ਵੀ ਸੀਗੇ ਕਿ ਮੈਲਨਾ ਜੋਲੀ ਨੂੰ ਕਾਹਤੇ ਬਦਲਿਆ ਗਿਆ, ਉਹਨਾਂ ਨੂੰ ਇਹ ਜੋ ਇਹ ਉਹਨਾਂ ਕੋਲ ਇੱਕ ਅਹੁਦਾ ਸੀਗਾ ਅਹਿਮ, ਸੋ ਉਹਦੇ ਤੋਂ ਮੂਵ ਕਰਕੇ ਇਹਨਾਂ ਨੂੰ ਮਿਨਿਸਟਰ ਆਫ ਇੰਡਸਟਰੀ ਇਹ ਬਣਾ ਦਿੱਤਾ ਗਿਆ ਤੇ ਨਾਲ ਜਿਹੜਾ ਆ ਇਹ ਕੁਬੈਕ ਇਕਨੋਮਿਕ ਡਿਵੈਲਪਮੈਂਟ ਦੇ ਉਹ ਇਹ ਸੈਕੰਡਰੀ ਰਿਸਪੌਂਸਿਬਿਲਟੀ ਨੂੰ ਦਿੱਤੀ ਗਈ ਹੈ। ਪਰ ਇੱਥੇ ਮੈਲਨਾ ਜੋਲੀ ਨੇ ਸਪਸ਼ਟ ਕੀਤਾ, ਕਹਿੰਦੇ ਵੀ ਮੈਨੂੰ ਬਦਲਿਆ ਨਹੀਂ ਗਿਆ, ਇਹ ਤਾਂ ਮੈਂ ਆਪ ਮੰਗਿਆ ਉਹਨਾਂ ਤੋਂ ਕਿ ਮੈਨੂੰ ਇਸ ਤੋਂ ਕੱਢ ਕੇ ਆਹ ਮਿਨਿਸਟਰੀ ਦਿੱਤੀ ਜਾਵੇ। ਕਹਿੰਦੇ ਕਿ ਇਹ ਮਿਨਿਸਟਰੀ ਜਿਹੜੀ ਆ ਇਹ ਫੋਰਨ ਅਫੇਅਰ ਮਿਨਿਸਟਰੀ ਤੋਂ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਕਿ ਮੈਨੂੰ ਇੰਡਸਟਰੀ ਮਿਨਿਸਟਰ ਬਣਾਇਆ ਗਿਆ ਤੇ ਸਾਨੂੰ ਕੈਨੇਡਾ ਨੂੰ ਪੈਰਾਂ ਸਿਰ ਖੜਾ ਕਰਨ ਵਾਸਤੇ ਸਾਡੀ ਇੰਡਸਟਰੀ ਨੂੰ ਬੜਾ ਮਜ਼ਬੂਤ ਕਰਨ ਦੀ ਲੋੜ ਹੈ। ਤੇ ਅਮਰੀਕਾ ਨਾਲ ਵੀ ਕਹਿੰਦੇ ਜੋ ਸਾਡੇ ਰਿਲੇਸ਼ਨਸ ਨੇ ਉਹ ਸਾਡੀ ਇੰਡਸਟਰੀ ਨਾਲ ਜੁੜੇ ਹੋਏ ਨੇ, ਅਸੀਂ ਚਾਹੁੰਦੇ ਸਾਡੀ ਇੰਡਸਟਰੀ ਇੱਥੇ ਵਧੇ ਫੁੱਲੇ। ਤਾਂ ਕਹਿੰਦੇ ਵੀ ਮੈਂ ਆਪ ਚਾਹੁੰਦੀ ਸੀ ਕਿ ਮੈਨੂੰ ਇਹ ਮਿਨਿਸਟਰੀ ਮਿਲੇ, ਤਾਂ ਮੈਂ ਪਹਿਲਾਂ ਤੋਂ ਹੀ ਮੰਗ ਕਰ ਰਹੀ ਸੀ ਕਿ ਮੈਨੂੰ ਫੋਰਨ ਅਫੇਅਰ ਮਿਨਿਸਟਰੀ ਚੋਂ ਕੱਢ ਕੇ ਇਸ ਮਿਨਿਸਟਰੀ ਦੇ ਵਿੱਚ ਤਬਦੀਲ ਕੀਤਾ ਜਾਵੇ। ਜੋ ਸਵਾਲ ਅਨੀਤਾ ਆਨੰਦ ਨੂੰ ਫੋਰਨ ਅਫੇਅਰ ਮਿਨਿਸਟਰ ਬਣਾ ਕੇ ਇਹਨਾਂ ਨੂੰ ਹਟਾਉਣ ਦੇ ਉੱਪਰ ਸੀਗੇ, ਸੋ ਉਹਦੇ ਉੱਪਰ ਮੈਲਨਾ ਜੋਲੀ ਹੁਣਾਂ ਨੇ ਆਪ ਹੀ ਸਪਸ਼ਟ ਕਰ ਦਿੱਤਾ, ਕਹਿੰਦੇ ਵੀ ਮੈਨੂੰ ਇਹ ਜੋ ਅਹੁਦਾ ਸੀਗਾ ਉਹ ਮੇਰੇ ਮੰਗਣ ਕਰਕੇ ਮਿਲਿਆ, ਮੈਂ ਆਪ ਹੀ ਚਾਹੁੰਦੀ ਸੀ ਕਿ ਮੈਨੂੰ ਇਸ ਅਹੁਦੇ ਨਾਲ ਇਹ ਕੰਮ ਕਰਨ ਦਿੱਤਾ ਜਾਵੇ।
ਜੀ ਪ੍ਰਧਾਨ ਸਾਹਿਬ, ਆਪਾਂ ਹਰ ਰੋਜ਼ ਕੋਈ ਨਾ ਕੋਈ ਖਬਰ ਇਦਾਂ ਦੀ ਆ ਜਾਂਦੀ ਆ। ਆਪਾਂ ਨੂੰ ਪਤਾ ਪਹਿਲਾਂ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਤੇ ਕਈ ਜਗ੍ਹਾ ਤੇ ਨਸਲੀ ਹਮਲੇ ਹੋਏ ਔਰ ਮੌਤ ਹੋ ਗਈ, ਸ਼ੂਟ ਕਰ ਦਿੱਤੇ ਗਏ ਤੇ ਬਹੁਤ ਸਾਰੇ ਸੁਸਾਈਡ ਦੇ ਕੇਸ ਆ ਜਾਂਦੇ ਸੀਗੇ। ਪਰ ਇਹਦੇ ਮੱਦੇਨਜ਼ਰ ਚੱਲਦੇ ਹੋਏ ਕਈ ਵਾਰ ਜਦੋਂ ਗਰਮੀਆਂ ਦਾ ਸੀਜ਼ਨ ਸ਼ੁਰੂ ਹੁੰਦਾ, ਬਹੁਤ ਸਾਰੀਆਂ ਐਡਵਾਈਜ਼ਰੀਜ਼ ਵੀ ਵੱਖ-ਵੱਖ ਸਿਟੀਜ਼, ਪ੍ਰੋਵਿੰਸ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ ਵੀ ਭਾਈ ਜੇ ਤੁਹਾਨੂੰ ਤੈਰਨਾ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਨਾ ਇਹਨਾਂ ਜਗ੍ਹਾ ਦੇ ਉੱਤੇ ਜਾਓ, ਨਾ ਪਾਣੀ ਦੇ ਡੂੰਘੇ 'ਚ ਨਾ ਜਾਓ, ਬਾਹਰ ਬੈਠ ਕੇ ਨਜ਼ਾਰੇ ਲੈ ਸਕਦੇ ਹੋ ਕੁਦਰਤ ਦੇ। ਪਰ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਜੀ ਆਪਣੀ ਕਮਿਊਨਿਟੀ ਦੇ ਵਿੱਚੋਂ ਹੀ। ਸੋ ਪੰਜਾਬੀ ਨੌਜਵਾਨ ਦੀ ਪਾਣੀ 'ਚ ਡੁੱਬਣ ਕਰਕੇ ਮੌਤ ਹੋਈ ਹੈ ਜੀ।
ਬਿਲਕੁਲ। ਸੋ ਇਹ ਨੌਜਵਾਨ ਇਹ ਕੈਲਟਨ ਦੇ ਵਿੱਚ ਰਹਿ ਰਿਹਾ ਸੀਗਾ, ਨਾਮ ਇਸ ਦਾ ਗਗਨਦੀਪ ਸਿੰਘ ਹੈ, ਉਮਰ ਇਸ ਦੀ 25 ਸਾਲ ਹੈ। ਸੋ ਕੈਨੇਡਾ ਵਿੱਚ ਇਹ ਨੌਜਵਾਨ ਪੜ੍ਹਾਈ ਕਰਨ ਵਾਸਤੇ ਆਇਆ ਸੀਗਾ, ਹੁਣ ਇਸ ਸਮੇਂ ਵਰਕ ਪਰਮਿਟ ਦੇ ਉੱਪਰ ਇਹ ਰਹਿ ਰਿਹਾ ਸੀਗਾ ਤੇ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਵੀ ਇਹ ਬੀਤੇ ਦਿਨੀ ਸੋ ਇਹ ਜਿਵੇਂ ਹੁਣ ਥੋੜਾ ਵੈਦਰ ਚੇਂਜ ਹੋ ਰਿਹਾ ਆ, ਗਰਮੀ ਦਾ ਸੀਜ਼ਨ ਜਿਹੜਾ ਇਹ ਸ਼ੁਰੂ ਹੋ ਗਿਆ, ਤਕਰੀਬਨ ਲਗਭਗ ਇਹ ਗਰਮੀ ਹੋਣ ਲੱਗ ਗਈ ਹੈ। ਸੋ ਇਹ ਨੌਜਵਾਨ ਇਹ ਪੈਸਲੀ ਸੋਜਿਨ ਰਿਵਰ ਜਿਹੜੀ ਕਿ ਓਕਵਿਲ ਦੇ ਨਾਲ ਲੰਘਦੀ ਹੈ, ਸੋ ਉੱਥੇ ਇਹ ਘੁੰਮਣ ਗਿਆ। ਸੋ ਉਸ ਨਦੀ ਦੇ ਵਿੱਚ, ਇਹ ਜੋ ਲੋਕਲ ਨਦੀ ਹੈ, ਉਹਦੇ ਵਿੱਚ ਡੁੱਬ ਜਾਣ ਕਾਰਨ ਇਸ ਦੀ ਮੌਤ ਹੋਈ ਹੈ। ਤੇ ਇਹ ਦੇਖੋ, ਇਹ ਜੋ ਹਾਦਸਾ ਆ, ਇਹ ਸਾਨੂੰ ਪਤਾ ਕਿ ਪਹਿਲਾ ਹਾਦਸਾ ਨਹੀਂ ਹੈ। ਹਰ ਸਾਲ ਕੈਨੇਡਾ ਦੇ ਵਿੱਚ ਇਸ ਤਰੀਕੇ ਦੇ ਹਾਦਸੇ ਹੁੰਦੇ ਨੇ ਕਿ ਪਾਣੀ ਦੇ ਵਿੱਚ ਝੀਲਾਂ ਹੋਣ, ਨਦੀਆਂ ਹੋਣ, ਬੀਚਾਂ ਹੋਣ ਜਾਂ ਹੋਰ ਜੋ ਪਾਣੀ ਦੇ ਸਰੋਤ ਹੁੰਦੇ ਨੇ, ਉੱਥੇ ਇਸ ਤਰੀਕੇ ਦੇ ਹਾਦਸੇ ਹਰ ਸਾਲ ਵਾਪਰਦੇ ਨੇ। ਸੋ ਇਹ ਨੌਜਵਾਨ ਵੀ ਇਸ ਨਦੀ ਦੇ ਵਿੱਚ ਗਿਆ, ਸੋ ਉੱਥੇ ਪਾਣੀ ਵਿੱਚ ਡਿੱਗਣ ਕਾਰਨ ਇਸ ਦੀ ਮੌਤ ਹੋਈ ਹੈ। ਤੇ ਇਹਦੇ ਬਾਰੇ ਪਤਾ ਲੱਗਾ ਕਿ ਇਹ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਦੂਨੇਵਾਲਾ ਦੇ ਨਾਲ ਇਹ ਸੰਬੰਧਿਤ ਹੈ ਤੇ ਆਪਣੀ ਸਿਸਟਰ ਦੇ ਨਾਲ ਇੱਥੇ ਕੈਲਟਨ ਵਿੱਚ ਰਹਿ ਰਿਹਾ ਸੀਗਾ ਤੇ ਹੁਣ ਇਸ ਦੀ ਜੋ ਮ੍ਰਿਤਕ ਦੇਹ ਹੈ ਤੇ ਉਸ ਨੂੰ ਪੰਜਾਬ ਵਾਪਸ ਭੇਜਣ ਵਾਸਤੇ ਗੋ ਫੰਡ ਵੀ ਕਾਇਮ ਕੀਤਾ ਗਿਆ। ਸੋ ਇਹਦੇ ਵਿੱਚ ਇਹ ਆ ਕਿ ਦੇਖੋ, ਇਹ ਹਰ ਸਾਲ ਜਦੋਂ ਵੀ ਗਰਮੀਆਂ ਸ਼ੁਰੂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਇਹ ਚਾਹੇ ਉਹ ਇਹ ਆਪਣਾ ਪੰਜਾਬੀ ਮੀਡੀਆ ਕਹਿ ਲਈਏ ਜਾਂ ਹੋਰ ਭਾਈਚਾਰਿਆਂ ਦੇ ਨਾਲ ਸੰਬੰਧਿਤ ਮੀਡੀਆ ਨੇ, ਸੋ ਇਸ ਤਰੀਕੇ ਦੀ ਜਾਣਕਾਰੀ ਵੱਖ-ਵੱਖ ਮੀਡੀਆ ਪਲੇਟਫਾਰਮਸ ਤੇ ਦਿੱਤੀ ਜਾਂਦੀ ਹੈ ਕਿ ਕੈਨੇਡਾ ਦੇ ਵਿੱਚ ਜੋ ਪਾਣੀ ਨੇ, ਇੱਕ ਤਾਂ ਭੁਪਿੰਦਰ ਜੀ ਬਹੁਤ ਡੂੰਘੇ ਨੇ ਤੇ ਦੂਜੀ ਗੱਲ ਇਹ ਆ ਕਿ ਇਹ ਪਾਣੀ ਬਹੁਤ ਠੰਡੇ ਨੇ, ਕਿਉਂਕਿ ਗਲੇਸ਼ੀਅਰਸ ਦਾ ਠੰਡਾ ਪਾਣੀ ਇਹ ਪਿਘਲ ਕੇ ਇੱਥੇ ਆਉਂਦਾ ਆ, ਉਹ ਟੈਂਪਰੇਚਰ ਪਾਣੀ ਦਾ ਬਹੁਤ ਜ਼ਿਆਦਾ ਲੋ ਹੁੰਦਾ।
ਜੀ,
ਭਾਵੇਂ ਤੁਸੀਂ ਚੰਗੇ ਤੈਰਾਕ ਵੀ ਹੋ, ਕਿਉਂਕਿ ਪਾਣੀ ਠੰਡਾ ਹੀ ਇੰਨਾ ਜ਼ਿਆਦਾ ਹੁੰਦਾ ਆ ਕਿ ਕੁਛ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਆਪਣੀ ਬਾਡੀ ਦੇ ਉੱਪਰ ਤੁਹਾਡਾ ਜੋ ਕੰਟਰੋਲ ਹੈ ਉਹ ਕੰਟਰੋਲ ਨਹੀਂ ਰਹਿੰਦਾ।
ਜੀ
ਤੁਹਾਡਾ ਇਹ ਪਾਣੀ ਠੰਡੇ ਹੋਣ ਨਾਲ ਤੁਹਾਡਾ ਸਰੀਰ ਜਿਹੜਾ ਆ ਉਹ ਇੱਕ ਤਰੀਕੇ ਨਾਲ ਅੰਦਰੋਂ ਜੰਮ ਜਾਂਦਾ ਆ। ਸੋ ਇਹ ਬਹੁਤ ਸਾਰੀਆਂ ਮੌਤਾਂ ਦਾ ਕਾਰਨ ਵੀ ਇਹੀ ਗੱਲ ਬਣਦੀ ਹੈ। ਹਰ ਸਾਲ ਅਸੀਂ ਵੀ ਹੋਕਾ ਦੇਈਦਾ ਕਿ ਪਾਣੀ ਡੂੰਘੇ ਨੇ, ਪਾਣੀ ਠੰਡੇ ਨੇ, ਪਾਣੀਆਂ ਦੇ ਵਿੱਚ ਅਗਰ ਤੁਸੀਂ ਜਾਂਦੇ ਹੋ ਇਹ ਸੇਫਟੀ ਵੈਸਟ ਜਿਹੜੀ ਆ, ਜੋ ਸੁਰੱਖਿਆ ਦੇ ਜੋ ਜਿੰਨੇ ਵੀ ਤੁਸੀਂ ਨਿਯਮ ਹੁੰਦੇ ਉਹਨਾਂ ਦੀ ਪਾਲਣਾ ਕੀਤੀ ਜਾਵੇ, ਬਿਨਾਂ ਸੇਫਟੀ ਵੈਸਟ ਤੋਂ ਇਸ ਤਰੀਕੇ ਨਾਲ ਨਾ ਜਾਇਆ ਜਾਵੇ, ਨਹੀਂ ਤੈਰਨਾ ਆਉਂਦਾ ਤਾਂ ਬਿਲਕੁਲ ਨਾ ਜਾਓ, ਜਾਂ ਜੋ ਤੁਸੀਂ ਫੋਟੋ ਸ਼ੂਟ ਵਗੈਰਾ ਜਾਂ ਹੋਰ ਚੀਜ਼ਾਂ ਕਰਦੇ ਹੋ, ਇਹ ਚੀਜ਼ਾਂ ਤੁਹਾਡੇ ਵਾਸਤੇ ਜਾਨਲੇਵਾ ਸਾਬਤ ਹੋ ਸਕਦੀਆਂ ਨੇ।
ਜੀ
ਪਰ ਹਰ ਵਾਰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਹਾਦਸੇ ਜਿਹੜੇ ਬੰਦ ਨਹੀਂ ਹੋ ਰਹੇ। ਸੋ ਇਹ ਇੱਕ ਹਾਦਸਾ ਜੋ ਹੋਇਆ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਘੱਟੋ ਘੱਟ ਇਸ ਗਰਮੀਆਂ ਦੇ ਵਿੱਚ ਕੋਈ ਹੋਰ ਇਸ ਤਰੀਕੇ ਦਾ ਹਾਦਸਾ ਨਾ ਹੋਵੇ, ਤਾਂ ਜੋ ਸਾਡੇ ਨੌਜਵਾਨ ਨੇ ਜਿਹੜੇ ਨਵੇਂ ਨਵੇਂ ਆਏ ਨੇ, ਕਿਉਂਕਿ ਇਹ ਪੰਜਾਬ 'ਚੋਂ ਅਸੀਂ ਦੇਖੀਏ, ਪੰਜਾਬ ਦੇ ਵਿੱਚ ਚਾਹੇ ਇਹ ਤਿੰਨ ਦਰਿਆ ਵਗਦੇ ਜ਼ਰੂਰ ਨੇ, ਪਰ ਪਾਣੀ ਦੇ ਉਨੇ ਸਰੋਤ ਨਹੀਂ ਆ। ਤੇ ਇਸ ਕਰਕੇ ਜਦੋਂ ਨੌਜਵਾਨ ਤੇ ਪਾਣੀ ਦੇ ਵੱਖ-ਵੱਖ ਸਰੋਤ ਦੇਖਦੇ ਨੇ, ਸੋ ਉਹਨਾਂ ਦਾ ਜਿਹੜਾ ਇਹ ਝੁਕਾਅ ਆ ਇਹਨਾਂ ਸਰੋਤਾਂ ਵੱਲ ਹੁੰਦਾ, ਜਾਂਦੇ ਨੇ ਘੁੰਮਣ ਫਿਰਨ, ਪਰ ਇਸ ਤਰੀਕੇ ਦੇ ਮੰਦਭਾਗੇ ਹਾਦਸੇ ਵੀ ਨਾਲ ਵਾਪਰਦੇ ਨੇ। ਸੋ ਬੜਾ ਮੰਦਭਾਗਾ ਹਾਦਸਾ ਵਾਪਰਿਆ ਜਿਹਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ। ਤੇ ਲਾਸਟ ਦੇ ਵਿੱਚ ਭੁਪਿੰਦਰ ਜੀ, ਗੱਲ ਡੱਗ ਫੋਰਡ ਸਾਹਿਬ ਦੀ ਕਰਦੇ ਹਾਂ। ਸੋ ਇਹਨਾਂ ਨੇ ਹਾਈਵੇ 407 ਦਾ ਜਿਹੜਾ ਈਸਟ ਪੋਰਸ਼ਨ ਹੈ, ਉਹਦੇ ਉੱਪਰ ਗੈਸ ਟੈਕਸ ਕੱਟ ਤੇ ਜਿਹੜਾ ਇਹ ਟੋਲਸ ਨੇ ਉਹ ਪਰਮਾਨੈਂਟ ਰਿਮੂਵ ਕਰਨ ਦੀ ਗੱਲ ਕੀਤੀ ਹੈ। ਸੋ ਇਹ ਜਿਹੜਾ ਹਾਈਵੇ 407 ਦਾ ਈਸਟ ਪੋਰਸ਼ਨ ਹੈ, ਇਹ ਆਪਣੇ ਫੈਡਰਲ ਸਰਕਾਰ ਦੇ ਅੰਡਰ ਹੈ। ਸੋ ਇਹਨਾਂ ਨੇ ਜੋ ਇਹਨਾਂ ਦੇ ਅੰਡਰ ਹਾਈਵੇ ਆਉਂਦਾ ਸੀ, ਜਿਹੜਾ ਪੋਰਸ਼ਨ ਸੀਗਾ, ਸੋ ਉਹ ਜਿਹੜਾ ਪਬਲਿਕ ਪੋਰਸ਼ਨ ਤੋਂ ਉੱਪਰੋਂ ਇਹਨਾਂ ਨੇ ਗੈਸ ਕੱਟ ਕਰਨ ਦੀ ਗੱਲ ਕੀਤੀ ਹੈ ਤੇ ਨਾਲ ਉਹਨਾਂ ਨੂੰ ਇਹ ਟੋਲਸ ਜਿਹੜੇ ਲੱਗੇ ਨੇ, ਸੋ ਇਹ ਦੋਵਾਂ ਨੂੰ ਪਰਮਾਨੈਂਟਲੀ ਰਿਮੂਵ ਕਰਨ ਦੀ ਗੱਲ ਕਹੀ ਹੈ। ਸੋ ਇਹਦੇ ਨਾਲ ਕਹਿੰਦੇ ਆ ਵੀ ਲੋਕਾਂ ਨੂੰ ਕਾਫੀ ਫਾਇਦਾ ਹੋਊਗਾ, ਪਰ ਇਹਦੇ ਨਾਲ ਇਹ ਵੀ ਗੱਲਾਂ ਨੇ ਕਿ ਜਿਹੜਾ ਅਸਲ ਜਿੱਥੇ ਜ਼ਿਆਦਾ ਟ੍ਰੈਫਿਕ ਹੁੰਦਾ ਆ, ਜਿਹੜਾ ਵੈਸਟ ਵਾਲਾ ਪਾਸਾ ਆ, ਸੋ ਅਗਰ ਉਹਦੇ ਤੇ ਟੋਲਸ ਵਗੈਰਾ ਉਸੇ ਢੰਗ ਨਾਲ ਰਹਿਣਗੇ, ਸੋ ਉਹ ਸਮੱਸਿਆ ਬਹੁਤੀ ਤੇ ਸੁਲਝੇਗੀ ਨਹੀਂ। ਪਰ ਇੰਨਾ ਜ਼ਰੂਰ ਹੈ ਕਿ ਇਹਨਾਂ ਨੇ ਈਸਟ ਵਾਲੇ ਪਾਸੇ ਤੇ ਜਿਹੜਾ ਪਬਲਿਕ ਹਾਈਵੇ ਆ, ਉਹਦੇ ਉੱਪਰੋਂ ਟੋਲ ਤੇ ਗੈਸ ਟੈਕਸ ਜਿਹੜਾ ਆ ਹਟਾਉਣ ਦੀ ਪਰਮਾਨੈਂਟਲੀ ਗੱਲ ਕੀਤੀ ਹੈ।
ਜੀ ਪਧਿਆਣਾ ਸਾਹਿਬ, ਬਹੁਤ ਬਹੁਤ ਧੰਨਵਾਦ, ਪੂਰੀ ਬਰੀਫ ਖਬਰਾਂ ਸਾਂਝੀਆਂ ਕੀਤੀਆਂ। ਪਧਿਆਣਾ ਸਾਹਿਬ ਦੇ ਨਾਲ ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ ਟਰੱਕ ਲੋਨ ਦੇ ਬਾਬਤ ਤਾਂ 416 848 9698 ਤੇ।